ਕੱਲ ਸੁਖਬੀਰ ਸਿੰਘ ਬਾਦਲ ਜਲੰਧਰ ਦੇ ਵਿੱਚ ਸੀ, ਬਰਜਿੰਦਰ ਸਿੰਘ ਹਮਦਰਦ ਨਾਲ ਘੰਟਿਆਂ ਤੱਕ ਸੁਖਬੀਰ ਬਾਦਲ ਬੈਠਦੇ ਆ। ਜੇ ਉਹ ਸੂਤਰਧਾਰ ਨੇ ਹਮਦਰਦ ਸਾਹਿਬ ਦੋਵਾਂ ਧੜਿਆਂ ਦੇ ਵਿੱਚ ਹੋਣ, ਤਾਂ ਕੀ ਉਹਨਾਂ ਦੇ ਸਿਰ ਜੋੜ ਦੇਣਗੇ? ਫਿਰ ਜਿਹੜੀਆਂ ਦਿਲਾਂ 'ਚ ਪਈਆਂ ਦੂਰੀਆਂ ਮਿਟ ਜਾਣਗੀਆਂ, ਜਾਂ ਫਿਰ ਬਾਗੀ ਅਕਾਲੀ ਬਿਲਕੁਲ ਇਸ ਰੌਂ 'ਚ ਨਹੀਂਗੇ ਕਿ ਉਹ ਮੁੜ ਕੇ ਸੁਖਬੀਰ ਸਿੰਘ ਬਾਦਲ ਦੇ ਨਾਲ ਚੱਲਣ? ਕੀ ਕਹਿੰਦੇ ਹੋ?
ਅਜੇ ਫਿਲਹਾਲ ਤਾਂ ਮੈਨੂੰ ਇਹ ਲੱਗਦਾ ਕਿ ਇਹ ਗੱਲਾਂ ਦੀਆਂ ਠੀਕ ਹੈ, ਜਦੋਂ ਕੋਈ ਮੀਟਿੰਗਾਂ ਹੁੰਦੀਆਂ ਨੇ, ਜਦੋਂ ਖਾਸ ਤੌਰ ਤੇ ਇੱਕੋ ਸ਼ਖਸੀਅਤ ਨਾਲ ਹੁੰਦੀਆਂ ਨੇ, ਤਾਂ ਕਈ ਟਾਈਪ ਦੀਆਂ ਕਿਆਸਾਂ ਰਾਈਆਂ ਉਹਦੇ ਚੋਂ ਲੱਗਦੀਆਂ ਨੇ। ਹਜੇ ਤਾਂ ਲੜਾਈ ਵੱਧਦੀ ਲੱਗਦੀ ਹੈ, ਤੁਰੰਤ ਤਾਂ ਪੈਚਅਪ ਹੋਣ ਦੀ ਨਹੀਂ ਸੰਭਾਵਨਾ। ਕੋਈ ਜ਼ੋਰ ਅਜਮਾਈ ਕਰਨ ਤੋਂ ਬਾਅਦ ਕਿਸੇ ਸਟੇਜ ਦੇ ਵਿੱਚ ਕੋਈ ਇਹੋ ਜਿਹੀ ਸਟੇਜ ਤੇ ਇਹੋ ਜਿਹੀ ਗੱਲ ਚੱਲੇ ਕਿ ਆਪਾਂ ਕਿਤੇ ਨੇੜੇ ਲੱਗਦੇ ਆ ਜਾਂ ਨਹੀਂ, ਉਹ ਇੱਕ ਬਾਅਦ ਦੀ ਗੱਲ ਹੈ। ਫਿਲਹਾਲ ਤਾਂ ਜਿਵੇਂ ਜਿਹੜੇ ਜਿਹਨੂੰ ਬਾਗੀ ਗਰੁੱਪ ਕਹੋ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਬਾਗੀ ਨਾ ਕਹੋ, ਥੋੜੇ ਜਿਹੇ ਦੋ ਚਾਰ ਬੰਦੇ ਨੇ ਫਲਾਨਾ ਨੇ, ਉਹਨਾਂ ਨੇ ਜਾਣਾ ਕੱਲ ਨੂੰ ਅਕਾਲ ਤਖਤ ਸਾਹਿਬ ਤੇ, ਮਤਲਬ ਆਪਣੀ ਭੁੱਲ ਬਖਸ਼ਾਉਣ ਜਾਂ ਗੁਨਾਹ ਕਬੂਲ ਕਰਨ, ਜੋ ਵੀ ਉਹਨੂੰ ਆਪਾਂ ਤਰੀਕਾ ਲੈਂਦੇ। ਹੁਣ ਉੱਥੇ ਜੋ ਆਪਣੀ ਅਰਦਾਸ ਕਰਕੇ ਉਹਨਾਂ ਨੂੰ ਕਿਵੇਂ ਕੋਈ ਸੱਦਾ ਆਉਂਦਾ ਹੈ, ਤਨਖਾਹ ਲੱਗਦੀ ਹੈ ਨਹੀਂ ਲੱਗਦੀ, ਜਥੇਦਾਰ ਸਾਹਿਬ ਕੀ ਸਟੈਂਡ ਲੈਂਦੇ ਨੇ, ਜਾਂ ਫਿਰ ਉਹ ਆਪਣੀ ਅਰਦਾਸ ਘੱਟੋ ਘੱਟ ਕਰਕੇ ਤੁਰ ਪੈਂਦੇ ਨੇ। ਤੇ ਇੱਕ ਕੱਲ ਹੀ ਉਹਨਾਂ ਨੇ ਇੱਕ ਨਵਾਂ ਆਗਾਜ਼ ਕਰਨਾ। ਨਵਾਂ ਆਗਾਜ਼ ਕਿਹੜਾ ਕਰਨਾ? ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਦਾ। ਤੇ ਸੰਭਾਵਨਾ ਇਹ ਪ੍ਰਗਟ ਕੀਤੀ ਜਾਂਦੀ ਸੀਗੀ ਕਿ ਕੱਲ ਨੂੰ ਹੀ ਉਹ ਕੋਈ ਹੁਣ ਉਸ ਕਿਸੇ ਸ਼ਖਸੀਅਤਾਂ ਨਾਲ ਮਿਲ ਕੇ ਕੋਈ ਇਹੋ ਜਿਹਾ ਅਨਾਉਂਸ ਕਰ ਦੇਣ ਕਿ ਇਹਦੀ ਅਗਵਾਈ 'ਚ ਕਰਾਂਗੇ। ਜੇ ਉਨਾ ਚਿਰ ਨਹੀਂ ਹੁੰਦਾ ਤਾਂ ਘੱਟੋ ਘੱਟ ਇਸ ਲਹਿਰ ਦੇ ਕਨਵੀਨਰ ਦਾ ਕੋਈ ਨਾਂ ਜ਼ਰੂਰ ਸੰਭਾਵਨਾ ਹੈ ਕਿ ਉਹ ਅਨਾਉਂਸ ਕਰ ਦੇਣ ਵੀ ਚਲੋ ਹਜੇ ਅਸੀਂ ਇਹਦੀ ਅਗਵਾਈ 'ਚ ਕਰਦੇ ਹਾਂ, ਜਦੋਂ ਸਾਨੂੰ ਪਰਮਾਨੈਂਟ ਬੰਦਾ ਮਿਲ ਗਿਆ ਉਦੋਂ ਅਸੀਂ ਅਕਾਲੀ ਦਲ ਦੀ ਪ੍ਰਧਾਨਗੀ ਲਈ ਉਹਨੂੰ ਸੁਜੈਸਟ ਕਰਾਂਗੇ ਕਿ ਆਪਾਂ ਸਾਰੇ ਇਕੱਠੇ ਹੋ ਕੇ ਉਹਨੂੰ ਪ੍ਰਧਾਨ ਮੰਨ ਲਈਏ, ਇਕੱਲਾ ਗਰੁੱਪ ਨਹੀਂ।
ਜੀ
ਫਿਰ ਜੇ ਸਮਝੌਤੇ ਵੱਲ ਜਾਂਦਾ ਹੋਇਆ ਤਾਂ ਸੁਖਬੀਰ ਸਿੰਘ ਬਾਦਲ ਨੂੰ ਤੇ ਸਮੁੱਚੇ ਅਕਾਲੀ ਦਲ ਨੂੰ ਇਹ ਕਹਿੰਦੇ ਕਿਹਾ ਜਾਏਗਾ ਕਿ ਆਪਾਂ ਇਸ ਵਿਅਕਤੀ ਨੂੰ ਅੱਗੇ ਲਾ ਕੇ ਆਪਾਂ ਸਾਰੇ ਸਾਂਝਾ ਅਕਾਲੀ ਦਲ ਦੇ ਤੌਰ ਤੇ ਦੁਬਾਰਾ ਚੱਲੀਏ। ਤੇ ਦੂਜੇ ਪਾਸੇ ਇਹ ਵੀ ਇੱਕ ਗੱਲ ਹੈ, ਕੱਲ ਸੁਰਜੀਤ ਸਿੰਘ ਰੱਖੜਾ ਉਹਨਾਂ ਨੇ ਪਟਿਆਲੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿੰਦੇ ਨੇ, ਉਹਨਾਂ ਨੇ ਕੱਲ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਬੀਬੀ ਸੁਰਜੀਤ ਕੌਰ ਦਾ ਜਲੰਧਰ ਤੋਂ ਇੱਕ ਜ਼ਿਲ੍ਹਾ ਪ੍ਰਧਾਨ ਨੂੰ ਇਹ ਇਜਾਜ਼ਤ ਦੇ ਕੇ ਕਿ ਤੂੰ ਆਪ ਜਾ ਕੇ ਮਤਲਬ ਉਹਦੇ ਕਾਗਜ਼ ਵਾਪਸ ਲੈ ਲੈ, ਪਾਰਟੀ ਅਨੁਸ਼ਾਸਨ ਦੀ ਉਲੰਘਣਾ ਕੀਤੀ, ਪਾਰਟੀ ਦਾ ਅਨੁਸ਼ਾਸਨ ਭੰਗ ਕੀਤਾ।
ਜੀ।
ਤੇ ਜੇ ਪ੍ਰਧਾਨ ਹੀ ਪਾਰਟੀ ਦਾ ਅਨੁਸ਼ਾਸਨ ਭੰਗ ਕਰੇਗਾ, ਜਿਹੜਾ ਕੋਰ ਕਮੇਟੀ 'ਚ ਹੋਇਆ ਫੈਸਲਾ ਹੈ ਤੇ ਜਿਹੜਾ ਫਿਰ 4 ਮੈਂਬਰੀ ਕਮੇਟੀ ਬਣੀ ਹੋਈ ਹੈ, ਤੇ ਉਹਨੂੰ ਹਨੇਰੇ 'ਚ ਰੱਖ ਕੇ ਜਾਂ ਉਹਦੀ ਗੱਲ ਨਾ ਸੁਣ ਕੇ ਤੇ ਜੇ ਅਨੁਸ਼ਾਸਨ ਦੀ ਉਲੰਘਣਾ ਕਰੇਗਾ ਤਾਂ ਪਾਰਟੀ ਕਿਵੇਂ ਚੱਲਣੀ? ਹਜੇ ਇਹ ਮਤਲਬ ਇਲਜ਼ਾਮਬਾਜ਼ੀ ਲਗਾਤਾਰ ਜਾਰੀ ਹੈ, ਹਜੇ ਕੋਈ ਨੇੜੇ ਵਾਲਾ ਗੱਲ ਤਾਂ ਤੁਰੰਤ ਨਹੀਂ ਦਿਖਾਈ ਦੇ ਰਹੀ। ਦੂਜੇ ਪਾਸੇ ਜਦੋਂ ਸੁਖਬੀਰ ਸਿੰਘ ਬਾਦਲ ਜਾਂਦੇ ਨੇ, ਡਾਕਟਰ ਚੀਮਾ ਵੀ ਉਹਨਾਂ ਦੇ ਨਾਲ ਨੇ, ਹੋਰ ਸੱਜਣ ਵੀ ਕੁਝ ਜਿਹੜੇ ਬਰਜਿੰਦਰ ਸਿੰਘ ਹਮਦਰਦ ਨੂੰ ਮਿਲਣ ਜਾਂਦੇ ਨੇ। ਪਰ ਜਾਣਕਾਰੀ ਇਹ ਹੈ ਕਿ ਉਸੇ ਦਿਨ ਹੀ ਸੁਖਬੀਰ ਸਿੰਘ ਬਾਦਲ ਦੇ ਗਰੁੱਪ ਨੇ ਵੀ ਡਾਕਟਰ ਹਮਦਰਦ ਨੂੰ ਜਦੋਂ ਸਾਹਮਣੇ ਆਇਆ ਅਗਲੇ ਦਿਨ ਟੈਲੀਫੋਨਿਕਲੀ ਇਹਨਾਂ ਦੀ ਗੱਲਬਾਤ ਹੋ ਗਈ ਸੀ ਕਾਫੀ ਹੱਦ ਤੱਕ, ਜਿਹੜੇ ਮਤਲਬ ਵੀ ਕੀ ਗੱਲ ਹੈ ਉਹ ਕੀ ਨਹੀਂ ਹੈ, ਉਹਨਾਂ ਨੇ ਜੋ ਆਪਣੀ ਸਫਾਈ ਦਿੱਤੀ ਸੀ ਲਗਭਗ ਉਹੀ ਚੀਜ਼ਾਂ ਨੇ ਸਾਰੀਆਂ। ਕਿਉਂਕਿ ਬਰਜਿੰਦਰ ਸਿੰਘ ਹਮਦਰਦ ਇਹ ਕਿਹਾ ਜਾਂਦਾ ਕਿ ਜੇ ਉਹ ਅਕਾਲੀ ਉਧਰ ਵੀ ਉਹਨਾਂ ਦੇ ਦੋਸਤ ਨੇ, ਉਧਰ ਵੀ ਉਹਨਾਂ ਦੇ ਦੋਸਤ ਨੇ, ਖਾਸ ਤੌਰ ਤੇ ਜਿਵੇਂ ਢੀਂਡਸਾ ਸਾਹਿਬ ਦੇ ਵੀ ਨੇੜੇ ਮੰਨੇ ਜਾਂਦੇ ਨੇ, ਜਾਂ ਇਧਰੋਂ ਵੀ ਸਾਰੇ ਸੁਖਬੀਰ ਸਿੰਘ ਬਾਦਲ ਵੀ ਹੈ, ਬਿਕਰਮ ਸਿੰਘ ਮਜੀਠੀਆ ਵੀ ਹੈ, ਡਾਕਟਰ ਚੀਮਾ ਵੀ ਹੈ, ਬੜੇ ਬੰਦੇ ਨੇ। ਇਹ ਤੋਂ ਪਹਿਲਾਂ ਸੇਵਾ ਸਿੰਘ ਸੇਖਵਾਂ ਵੀ, ਹੋਰ ਬਹੁਤ ਕਹਿੰਦੇ ਲਗਭਗ ਇਸ ਪੋਲਿਟਿਕਸ 'ਚ ਸਾਰੇ ਹੀ ਬੰਦੇ ਆਪਣੇ ਆਪ ਨੂੰ ਇਹ ਕਹਿ ਸਕਦੇ ਨੇ ਕਿ ਮੇਰੀ ਵੀ ਬਰਜਿੰਦਰ ਸਿੰਘ ਦੇ ਨਾਲ ਹੈ, ਬਰਜਿੰਦਰ ਸਿੰਘ ਦੇ ਨੇੜੇ ਜਿਹੜੀ ਉਹ ਗੱਲ ਜਾ ਰਹੀ। ਤੇ ਲੱਗਦਾ ਇਹ ਹੈ ਕਿ ਉਹਨਾਂ ਨੇ ਇਹ ਤਾਂ ਮੈਸੇਜ ਦਿੱਤਾ ਹੈ ਇੱਕ ਪੂਰੀ ਤਰ੍ਹਾਂ ਕਿ ਮੇਰਾ ਕੋਈ ਅਕਾਲੀ ਦਲ ਨੂੰ ਤੋੜਨ ਦੇ ਵਿੱਚ ਜਾਂ ਉਹਨਾਂ ਨੂੰ ਅੱਗੇ ਕੁਛ ਕਿਤੇ ਹੋਰ ਗਰੁੱਪ ਬਣਾਉਣ ਦੇ ਵਿੱਚ ਜਾਂ ਇਹਨਾਂ ਗੱਲਾਂ ਦੇ ਵਿੱਚ ਤਾਂ ਕੋਈ ਰੋਲ ਨਹੀਂ ਨਿਭਾਇਆ ਜਾ ਸਕਦਾ ਉਸ ਲੈਵਲ ਦੇ ਉੱਤੇ। ਤੇ ਨਿਊਟਰਲ ਰਹਿਣ ਦਾ ਜੇਕਰ ਰੋਲ ਜਿਹੜਾ ਹੁੰਦਾ ਤੇ ਉਹ ਇੱਕ ਅਲੱਗ ਗੱਲ ਹੈ, ਤੇ ਦੋਨੋਂ ਗਰੁੱਪ ਉਹਨਾਂ ਕੋਲ ਆਉਂਦੇ ਜਾਂਦੇ ਰਹਿਣ ਤੇ ਉਹਨਾਂ ਨੂੰ ਕੀ ਫਰਕ ਪੈਂਦਾ, ਕੀ ਹਰਜ ਹੈ ਮਤਲਬ ਉਸ ਸਾਰੇ ਮਾਮਲੇ ਦੇ ਵਿੱਚ ਜਾ ਕੇ। ਹਾਂ, ਕੀ ਸ਼੍ਰੋਮਣੀ ਅਕਾਲੀ ਦਲ ਜਾਂ ਬਾਗੀ ਕਦੇ ਉਹ ਟਰੈਕ ਤੇ ਜਾਏਗਾ ਜਦੋਂ ਮਹਿਸੂਸ ਹੋਏਗਾ ਕਿਸੇ ਧਿਰ ਨੂੰ ਕਿ ਇਹਦੇ ਨਾਲ ਨੁਕਸਾਨ ਹੋ ਰਿਹਾ, ਅਕਾਲੀ ਦਲ ਇਕੱਠਾ ਰਹਿਣਾ ਚਾਹੀਦਾ। ਅਕਾਲੀ ਦਲ ਕੋਲ ਕੱਦਾਵਰ ਲੀਡਰ ਕਿੱਥੇ ਨੇ ਜਿਹੜੇ ਕੋਈ ਬਿਆਨ ਦੇਣ ਜਿਹਦੀ ਲੋਕ ਸੁਣਨ, ਭਰੋਸਾ ਕਿੱਥੋਂ ਬਹਾਲ ਹੋਏਗਾ, ਇਹ ਸਾਰੀਆਂ ਗੱਲਾਂ 'ਚ। ਉਦੋਂ ਬਾਅਦ ਥੋੜਾ ਸਮਾਂ ਲੰਘ ਕੇ ਉਹਨਾਂ ਨੂੰ ਕੋਈ ਰਿਕੁਐਸਟ ਕਰ ਲਈ ਜਾਵੇ ਕਿਸੇ ਧਿਰ ਵੱਲੋਂ ਵੀ ਤੁਸੀਂ ਰੋਲ ਨਿਭਾਓ ਜੀ, ਆਪਾਂ ਫੇਰ ਦੇਖੀਏ। ਕਿਉਂਕਿ ਹਿਸਟੋਰੀਕਲੀ ਇਹ ਗੱਲਾਂ ਚੱਲਦੀਆਂ ਰਹੀਆਂ ਨੇ ਔਰ ਕਈ ਵਾਰ ਜ਼ਰੂਰੀ ਨਹੀਂ ਅਕਾਲੀ ਦਲ ਕੇਵਲ ਬਰਜਿੰਦਰ ਸਿੰਘ ਹੋਣਾਂ ਦੇ, ਜੇ ਹਿਸਟੋਰੀਕਲੀ ਦੇਖਿਆ ਜਾਵੇ ਜਿਹੜਾ ਜਥੇਦਾਰ ਟੌਹੜਾ ਤੇ ਇਹਨਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਉਹਨਾਂ ਚ 99 ਦਾ ਜਿਹੜਾ ਕਲੈਸ਼ ਹੈ, ਉਹਦੇ ਚ ਜਥੇਦਾਰ ਟੌਹੜਾ ਦਾ ਗਰੁੱਪ ਜਾਂ ਜਥੇਦਾਰ ਟੌਹੜਾ ਆਪ ਓਪਨਲੀ ਕਹਿੰਦੇ ਰਹੇ ਨੇ ਕਿ ਮਤਲਬ ਅਖਬਾਰ ਸਮੂਹ ਦੇ ਜਿਹੜੇ ਮੇਨ ਬੰਦੇ ਨੇ ਉਹਨਾਂ ਦਾ ਬੜਾ ਵੱਡਾ ਹੱਥ ਹੈ ਇਹ ਫੁੱਟ ਪਾਉਣ ਦੇ ਵਿੱਚ, ਤੇ ਹੋਰਾਂ ਦਾ ਵੀ ਹੈ। ਤੇ ਉਹ ਤਾਂ ਓਪਨਲੀ ਕਹਿੰਦੇ ਸੀਗੇ ਬੜੀ ਵਾਰ ਪ੍ਰੈਸ ਕਾਨਫਰੰਸਾਂ ਦੇ ਵਿੱਚ ਵੀ ਜਾਂ ਆਪਣੇ ਬਿਆਨਾਂ ਦੇ ਵਿੱਚ, ਕੋਈ ਉਹਨਾਂ ਨੇ ਛੁਪਾ ਕੇ ਨਹੀਂ ਕਦੇ ਰੱਖੀ ਗੱਲ। ਔਰ ਫਿਰ ਉਹ ਗੱਲਾਂ ਵੀ ਸੀ ਜਿਹੜੀਆਂ ਜਦੋਂ ਜੁੱਟੀ ਹੁੰਦੀ ਹੁੰਦੀ ਉਹਨੂੰ ਵੀ ਕਿਵੇਂ ਸਾਬੋਤਾਜ ਕਰਨਾ, ਉਹ 'ਚ ਕਈ ਲੋਕਾਂ ਦਾ ਇੰਟਰਸਟ ਹੋਏਗਾ, ਹੋਰ ਉਹਨਾਂ 'ਚ ਵੱਖ-ਵੱਖ ਬੰਦੇ ਸ਼ਾਮਲ ਸੀ। ਪਰ ਜਦ ਇਹ ਹੋ ਗਿਆ ਨਾ ਕਿ ਕੰਮ ਫਸ ਗਿਆ, ਹੁਣ ਏਕਤਾ ਕਰਨੀ ਪਏਗੀ, ਤਾਂ ਅਕਾਲੀ ਦਲ ਵੀ ਸਾਰੇ ਵਿਚੋਲਿਆਂ ਨੂੰ ਕੱਢ ਦਿੰਦਾ, ਤਾਂ ਵਿਚੋਲੇ ਆਪ ਹੀ ਬਣ ਜਾਂਦੇ ਨੇ। ਕਈ ਵਾਰ ਨੇੜੇ ਤੇੜੇ ਹੁੰਦਾ ਤੇ ਜਾ ਕੇ ਗੱਲ ਕਰਨੀ ਹੁੰਦੀ ਹੈ ਪ੍ਰਧਾਨ ਨੇ, ਜੇ ਬਾਦਲ ਸਾਹਿਬ ਨੇ ਡਾਇਰੈਕਟ ਗੱਲ ਕੀਤੀ। ਔਰ ਕਿਹਾ ਜਾਂਦਾ ਸੀ ਕਿ ਉਹਨਾਂ ਦਾ ਜਥੇਦਾਰ ਟੌਹੜਾ ਵੀ ਇਹ ਕਹਿੰਦੇ ਹੁੰਦੇ ਸੀ, ਕਹਿੰਦੇ ਉਹ ਇਕੱਠੇ ਨਹੀਂ ਸੀ ਕਿਤੇ ਹੁੰਦੇ ਛੇਤੀ ਸਟੇਜ ਤੇ ਜਦੋਂ ਅਲੱਗ-ਅਲੱਗ ਹੋ ਜਾਂਦੇ ਸੀ, ਤੇ ਦੋਨਾਂ ਨੂੰ ਕਹਿੰਦੇ ਡਰ ਰਹਿੰਦਾ ਸੀ ਵੀ ਜੇ ਇੱਕ ਵਾਰ ਇਕੱਠੇ ਹੋ ਗਏ, ਬਹੁਤ ਸਾਰੇ ਲੀਡਰਾਂ ਨੂੰ ਵੀ ਰਹਿੰਦਾ ਸੀ ਵੀ ਫੇਰ ਇਹਨਾਂ ਦੀ ਜੁੱਟੀ ਹੋ ਜਾਣੀ ਹੈ ਜੇ ਇੱਕ ਵਾਰ ਇਕੱਠੇ ਬਿਠਾਤੇ।
ਇਸ ਲਈ ਹੁਣ ਇਕੱਠੇ ਬਿਠਾਉਣ ਦਾ ਕੁਐਸਚਨ ਹੈ ਕਿ ਸੁਖਬੀਰ ਸਿੰਘ ਬਾਦਲ 'ਚ ਵੀ ਇਸ ਲੈਵਲ ਦਾ ਰੁਤਬਾ ਹੋਏਗਾ ਕਿ ਬਾਦਲ ਸਾਹਿਬ ਵਾਂਗ ਇੱਕ ਵਾਰ ਇਕੱਠੇ ਹੋ ਜਾਣ ਤੇ ਦੂਜੇ ਬੰਦੇ ਨਾਲ ਜਾ ਕੇ ਸਮਝੌਤਾ ਹੋ ਜਾਊਗਾ, ਜਾਂ ਇਧਰੋਂ ਵੀ ਕੋਈ ਬੰਦਾ ਇਹੋ ਜਿਹਾ ਹੈ ਜਿਹੜਾ ਬੰਦਾ ਇਸ ਕੱਦ ਦੇ ਹੋਣ ਜਿਹੜੇ ਵੀ ਜੇ ਇੱਕ ਵਾਰ ਹੋ ਗਿਆ ਤਾਂ ਆਪਣਾ ਸਮਝੌਤਾ ਹੋ ਜਾਏਗਾ। ਹਜੇ ਇੱਕ ਗੱਲ ਇਹ ਜ਼ਰੂਰ ਹੈ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੇਨ ਧੜਾ ਉਹ ਇਹ ਦੇਖ ਰਿਹਾ ਹੇਠੋਂ ਆਪਣੇ ਸਾਹਮਣੇ ਹੈ ਕਿ ਯੂਥ ਵਾਲੇ ਆਏ ਸੀ ਪਹਿਲਾਂ, ਹੁਣ ਇਸਤਰੀ ਅਕਾਲੀ ਦਲ ਨੇ ਆਉਣਾ ਹੈ, ਐਸਸੀ ਵਿੰਗ ਨੇ ਆਉਣਾ ਹੈ, ਬੀਸੀ ਵਿੰਗ ਨੇ ਆਉਣਾ ਹੈ, ਸਾਰਿਆਂ ਦਾ ਇੱਕ ਵਾਰ ਤਾਂ ਜ਼ਿਲ੍ਹਿਆਂ ਤੋਂ ਲੈ ਕੇ ਉੱਪਰ ਤੱਕ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਅਗਵਾਈ ਦੇ ਵਿੱਚ ਇੱਕ ਭਰੋਸੇ ਦੇ ਮਤੇ ਸਭ ਨੇ ਪਾਉਣੇ ਨੇ ਤੇ ਸਲੋਗਨ ਕਰਕੇ ਜਿਹੜੇ ਵੀਡੀਓ ਪਾਉਣੀਆਂ ਨੇ ਸਾਰੇ ਕਿਤੇ, ਤਾਂ ਕਿ ਲੜਾਈ 'ਚ ਉਹਨਾਂ ਨੂੰ ਲੱਗੇ। ਇਹ ਵੀ ਇੱਕ ਲੜਾਈ ਦਾ ਤਰੀਕਾ ਹੁੰਦਾ ਕਿ ਸਾਹਮਣੇ ਵਾਲਿਆਂ ਨੂੰ ਇਹ ਜਚਾ ਦਿੱਤਾ ਜਾਏ ਕਿ ਤੁਸੀਂ ਇਕੱਲੇ ਹੀ ਹੋ, ਤੁਹਾਡੇ ਨਾਲ ਬੰਦੇ ਨਹੀਂ ਆਏ। ਪਰ ਸਾਹਮਣੇ ਵਾਲਿਆਂ ਦਾ ਲੌਜਿਕ ਇੱਕ ਅਲੱਗ ਹੈ, ਇਹਨਾਂ ਬੰਦਿਆਂ ਦਾ ਲੌਜਿਕ ਨਹੀਂ, ਉਹਨੂੰ ਕਿਵੇਂ ਟਰੀਟ ਕਰਨਾ। ਉਹ ਕਹਿੰਦੇ ਵੀ ਅਸੀਂ ਵੀ ਤੁਹਾਡੇ ਹੀ ਬੰਦੇ ਸੀ, ਇਹ ਬੰਦੇ ਵੀ ਜਿਹੜੇ ਹੁਣ ਜੈਕਾਰੇ ਲਾਉਂਦੇ ਨੇ ਸਾਰੇ, ਇਹ ਤੁਹਾਡੇ ਹੀ ਬੰਦੇ ਨੇ, ਸਾਨੂੰ ਪਤਾ ਅਸੀਂ ਸਾਰੇ ਇਕੱਠੇ ਹੀ। ਪਰ ਜਦ ਜਾਂਦੇ ਆ ਲੋਕ ਵੋਟ ਨਹੀਂ ਪਾਉਂਦੇ, ਰੌਲਾ ਉਹਨਾਂ ਬੰਦਿਆਂ ਦਾ, ਉਹਨਾਂ ਤੱਕ ਰਸਾਈ ਕਿਵੇਂ ਹੋਵੇ, ਕੇਵਲ ਇੰਨੇ ਬੰਦਿਆਂ ਨਾਲ ਗੱਲ ਨਹੀਂ ਚੱਲਣੀ। ਜੇ ਸ਼੍ਰੋਮਣੀ ਅਕਾਲੀ ਦਲ ਦਾ ਰਿਵਾਈਵਲ ਕਰਨਾ ਹੈ, ਜੇ ਹੋਂਦ ਨੂੰ ਦੇ ਸਵਾਲ ਨੂੰ ਹੱਲ ਕਰਨਾ, ਐਡਰੈਸ ਕਰਨਾ ਹੈ, ਤਾਂ ਇਹ ਗੱਲਾਂ ਨੇ। ਜਦੋਂ ਹੁਣ ਜਿਹੜੇ ਉਹ ਕਹਿ ਰਹੇ ਨੇ ਕਿ ਰੱਖੜਾ ਸਾਹਿਬ ਵੀ ਕਹਿੰਦੇ ਨੇ ਗੱਲ ਸਿਧਾਂਤਕ ਹੋਏਗੀ, ਹਰ ਕਹਿੰਦਾ ਕਿ ਸਾਨੂੰ ਗੱਲ ਕਰਨ ਦੇ ਵਿੱਚ ਇਹ ਟੈਕਨੀਕਲ ਅਪਰੋਚ ਹੁੰਦੀ ਹੈ ਮੇਰੇ ਖਿਆਲ। ਸਿਧਾਂਤ ਕੀ ਹੋਏਗਾ ਜੀ ਫਿਰ? ਸਿਧਾਂਤਕ ਵਖਰੇਵੇਂ ਕਿੰਨੇ, ਕਿਹੜੇ ਸਿਧਾਂਤ ਦੀ ਪ੍ਰੋਬਲਮ ਹੈ? ਤੇ ਸਿਧਾਂਤ ਦੀ ਤਾਂ ਫਿਰ ਇਹ ਹੈ ਕਿ ਕੁਝ ਪ੍ਰੈਕਟੀਕਲ ਗੱਲਾਂ ਦੀ ਪ੍ਰੋਬਲਮ ਹੈ। ਇੱਕ ਤਾਂ ਜਥੇਬੰਦਕ ਢਾਂਚੇ ਦੀ ਪ੍ਰੋਬਲਮ ਹੈ ਕਿ ਪ੍ਰਧਾਨ ਜੀ ਪ੍ਰਧਾਨ ਨਾ ਰਹਿਣ ਤੇ ਕੋਰ ਕਮੇਟੀ ਵਾਲੇ ਕੋਰ ਕਮੇਟੀ ਨਾ ਰਹੇ, ਨਵੇਂ ਸਿਰੋਂ ਲੀਡਰਸ਼ਿਪ ਆਵੇ। ਇਹ ਜਥੇਬੰਦਕ ਸਟਰਕਚਰ ਦਾ ਸਵਾਲ ਹੈ, ਸਿਧਾਂਤਕ ਸਵਾਲ ਤਾਂ ਹੈ ਨਹੀਂ। ਸਿਧਾਂਤਕ ਸਵਾਲ ਤਾਂ ਇਹ ਹੋ ਸਕਦੇ ਨੇ ਕਿ ਅਕਾਲੀ ਦਲ ਨੇ ਜਿਹੜੇ ਪੁਰਾਣੇ ਦੋ ਤਿੰਨ ਇਸ਼ੂ ਨੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਤੋਂ ਬਾਅਦ ਜਿਵੇਂ ਸਟੈਂਡ ਲਏ, ਰਾਮ ਰਹੀਮ ਨੂੰ ਜਿਸ ਢੰਗ ਨਾਲ ਮਾਫੀ ਦਵਾਈ ਤੇ ਦਿੱਤੀ ਤੇ ਉਹ ਸਾਰੀਆਂ ਚੀਜ਼ਾਂ ਨੇ, ਇਹ ਗੱਲਾਂ ਵੀ ਉਹਨਾਂ ਘਟਨਾਵਾਂ ਤੇ ਨੇ ਕਿ ਅਕਾਲੀ ਦਲ ਨੇ ਉਹ ਅਵਗਿਆ ਹੋਈ ਹੈ ਤੇ ਗੁਨਾਹ ਹੋਇਆ, ਗਲਤੀ ਹੋਈ ਹੈ, ਜੋ ਵੀ ਮਰਜ਼ੀ ਸ਼ਬਦ ਜਿਹੜੇ ਇਸਤੇਮਾਲ ਕਰੋ, ਉਹਨਾਂ ਦੀ ਮਾਫੀ ਭੁੱਲ ਚੁੱਕ ਦੀ ਮੰਗ ਕੇ ਅੱਗੇ ਚੱਲੋ। ਪਰ ਅੱਗੇ ਸਿਧਾਂਤ ਕੀ ਹੋਏਗਾ ਫਿਰ? ਸਿਧਾਂਤ ਤਾਂ ਤੁਹਾਡਾ ਗੋਲ ਹੈ ਨਾ, ਜੇ ਕਿ ਕਿੱਧਰ ਨੂੰ ਜਾਣਾ ਹੈ, ਸਟੇਟ ਕਿਹੋ ਜਿਹੀ ਬਣਾਉਣੀ ਹੈ। ਸਿਧਾਂਤ ਦਾ ਮਤਲਬ ਹੈ ਕਿ ਤੁਸੀਂ ਅਨੰਦਪੁਰ ਸਾਹਿਬ ਦੇ ਮਤੇ ਤੇ ਖੜੋਗੇ, ਕਿਸੇ ਹੋਰ ਮਤੇ ਤੇ ਖੜੋਗੇ, ਰਾਜਾਂ ਨੂੰ ਵੱਧ ਅਧਿਕਾਰਾਂ ਤੇ ਖੜੋਗੇ, ਕਿਹੜੀਆਂ ਗੱਲਾਂ ਤੇ ਖੜੋਗੇ, ਉਹਨਾਂ ਹੀ ਘੱਟ ਗਿਣਤੀਆਂ ਦੀ ਸਪੋਰਟ 'ਚ ਖੜੋਗੇ, ਸਾਰੀਆਂ ਚੀਜ਼ਾਂ ਤੇ ਜੋ ਖੜੋਗੇ, ਜੋ ਨਾਰਮਲ ਇੱਕ ਅਕਾਲੀ ਦਲ ਦਾ ਪੁਰਾਣਾ ਇੱਕ ਦੌਰ ਰਿਹਾ, ਉਹਦੇ ਤੇ ਤਾਂ ਮੈਨੂੰ ਲੱਗਦਾ ਅੱਜ ਕੱਲ੍ਹ ਸਹਿਮਤੀ ਜੀ ਨੇੜੇ ਤੇੜੇ ਇਹਨਾਂ ਨੇ ਵੀ ਇਹੀ ਕਿਹਾ, ਜਿਹੜਾ ਅਕਾਲੀ ਦਲ ਹੈ ਵੀ ਅਸੀਂ ਤਾਂ ਜੀ ਜਿਹੜਾ ਮਤਾ ਆਇਆ ਕਿ ਅਕਾਲੀ ਦਲ ਹਮੇਸ਼ਾ ਘੱਟ ਗਿਣਤੀਆਂ ਦੇ ਨਾਲ ਖੜੂਗਾ, ਅਕਾਲੀ ਦਲ ਹਮੇਸ਼ਾ ਦਲਿਤ ਜ਼ੁਲਮ ਦੇ ਖਿਲਾਫ ਲੜਿਆ ਤੇ ਲੜਦਾ ਰਹੂਗਾ। ਪਰ ਲੋਕਾਂ ਦਾ ਰੌਲਾ ਜਿਹੜਾ ਉਹ ਸਮੇਂ ਦੇ ਵਿੱਚ ਟੁੱਟ ਭੱਜਿਆ 25-30 ਸਾਲ ਚ ਉਹ ਹੈ, ਉਹ ਕਿਵੇਂ ਜੁੜੂਗਾ? ਜੇ ਤੁਸੀਂ ਖੜਾ ਕਿਵੇਂ ਦਿਖਾਓਗੇ ਉਹਨਾਂ ਸਾਰੇ ਮਾਮਲਿਆਂ ਦੇ ਵਿੱਚ, ਉਹਦੇ ਕੋਲ ਐਵੀਡੈਂਸ ਕੀ ਨੇ, ਤੁਹਾਡੇ ਕੋਲ ਕੀ ਸਬੂਤ ਨੇ ਉਹ ਸਾਰੇ ਮਾਮਲਿਆਂ ਦੇ? ਇਹ ਕਾਫੀ ਗੱਲਾਂ ਉਲਝਣ ਤਾਣੀਆਂ।
ਜੀ।
ਉਹਨੇ ਉਲਝਣ ਤਾਣੀ ਦੇ ਵਿੱਚ ਫਿਰ ਕਈ ਗੱਲਾਂ ਦਾ ਰੋਲ ਹੁੰਦਾ। ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਦੋਨੇ ਤਰ੍ਹਾਂ ਦੀਆਂ ਕਮਜ਼ੋਰੀਆਂ ਨੇ ਕਿ ਉਹ ਬੰਦੇ ਤਲਾਸ਼ ਕਰ ਰਹੀਆਂ ਨੇ ਕਿ ਉਹ ਬੰਦਾ ਵਿੱਚ ਪੈ ਕੇ ਕੁਛ ਕਰੇ ਜਾਂ ਸਾਡੇ ਅਲੱਗ ਧੜੇ ਨੂੰ ਮਾਨਤਾ ਦਵਾ ਦੇ ਜਾਂ ਕੋਈ ਵੀ ਗੱਲਾਂ ਕਰਨ। ਹਜੇ ਤੱਕ ਉਹ ਗੱਲ ਹੈ। ਵਿਰੋਧੀਆਂ ਦੀ ਇੱਕ ਗੱਲ ਤੇ ਕਾਊਂਟਰ ਕੀਤਾ ਜਾ ਰਿਹਾ ਹੈ ਉਹਨਾਂ ਵੱਲੋਂ ਕਿ ਉਹਨਾਂ ਕੋਲ ਲੀਡਰ ਕਿਹੜਾ ਹੈ, ਤੇ ਜਿਹੜੇ ਲੀਡਰ ਨੇ ਲੀਡਰ ਉਹੀ ਨੇ ਜਿਹੜੇ ਨਾਲ ਹੀ ਰਹੇ ਨੇ, ਤੇ ਉਹ ਰਾਹ ਚੋਂ ਫਿਰ ਉਹ ਵੀ ਸ਼ਾਮਲ, ਤੇ ਉਹਨਾਂ ਨੇ ਇੱਕ ਫੈਸਲਾ ਕਰ ਲਿਆ ਕਿ ਅਸੀਂ ਲੀਡਰ ਹੋਰ ਲੱਭਾਂਗੇ। ਹੁਣ ਉਹਦੀ ਤਲਾਸ਼ ਜਦੋਂ ਹੋਏਗੀ, ਲੋਕ ਉਹਨੂੰ ਕਿੰਨਾ ਮੰਨਦੇ ਨੇ ਕਿੰਨਾ ਨਹੀਂ ਮੰਨਦੇ, ਪਾਰਟੀ ਦੇ ਵਰਕਰ ਕਿੰਨਾ ਮੰਨਦੇ ਨੇ, ਉਹਦੇ ਤੇ ਡਿਪੈਂਡ ਕਰੂਗਾ। ਉਹ ਬਹੁਤ ਬੜਾ ਇੱਕ ਕੁਐਸਚਨ ਹੈਗਾ। ਤੇ ਜਾਂ ਫਿਰ ਇਹਨਾਂ ਚੋਂ ਹੀ ਜਿਹੜੇ ਉਹਨਾਂ ਸਮਿਆਂ ਦੇ ਵਿੱਚ ਕੋਰ ਕਮੇਟੀ 'ਚ ਨਹੀਂ ਰਹੇ, ਬਾਕੀ ਨਹੀਂ ਰਹੇ, ਜਿਨ੍ਹਾਂ ਦੇ ਨਾਂ ਲੋਕ ਲੈਂਦੇ ਨੇ, ਕਦੇ ਆਲੀ ਦਾ, ਕਦੇ ਵਡਾਲੇ ਦਾ, ਕਦੇ ਵੱਖ-ਵੱਖ ਮਾਮਲਿਆਂ ਦੇ ਵਿੱਚ ਕੋਈ ਉਹਨਾਂ ਚੋਂ ਹੀ ਅੱਗੇ ਲੱਗ ਜਾਂਦਾ। ਇਹ ਗੱਲਾਂ ਅਜੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ ਤੋਂ ਬਾਅਦ ਮੇਰੇ ਖਿਆਲ ਹੋਰ ਨਿਖਰਨੀਆਂ ਸ਼ੁਰੂ ਹੋਣਗੀਆਂ। ਅਜੇ ਪੈਚ ਅਪ ਦਾ ਕੋਈ ਸਕੋਪ ਤੁਰੰਤ ਨਹੀਂ ਨਜ਼ਰ ਆ ਰਿਹਾ।
ਵੈਸੇ ਤਾਂ ਇਹਨਾਂ ਲੋਕਾਂ ਚੋਂ ਇੱਕ ਨਾਂ ਜਿਹੜਾ ਮਨਪ੍ਰੀਤ ਸਿੰਘ ਅਯਾਲੀ ਹੈ, ਖਾਸ ਤੌਰ ਤੇ ਜਿਹੜੇ ਮੁਲਾਂਕਣ ਕਰਦੇ ਨੇ, ਜਿਹੜੇ ਸਿਆਸਤ ਨੂੰ ਸਾਈਡ ਤੋਂ ਦੇਖਦੇ ਨੇ, ਉਹਨਾਂ ਦੇ ਵਿੱਚ ਚਰਚਾ ਸ਼ੁਰੂ ਹੋ ਗਈ ਕਿ ਮਨਪ੍ਰੀਤ ਅਯਾਲੀ ਕਮਜ਼ੋਰ ਕੜੀ ਹੈ ਔਰ ਬਿਜ਼ਨਸ ਹੋਣ ਕਰਕੇ ਜਾਂ ਬਾਕੀ ਚੀਜ਼ਾਂ ਦੇ ਵੱਡੇ ਫੈਸਲੇ ਲੈਣ ਲਈ ਸ਼ਾਇਦ ਸੰਭਵ ਨਹੀਂ ਹੁੰਦਾ ਐਡਾ, ਔਰ ਦੂਜੀ ਔਰਾ ਵੀ ਹੁੰਦਾ ਇੱਕ, ਉਹਦੇ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਗਿਆ ਕਿ ਉਹ ਵਿੱਚ ਵਿਚਾਲੇ ਵਾਲੀ ਰਣਨੀਤੀ ਵੀ ਕਿਹੜਾ ਕਿੱਥੇ ਫਾਇਦਾ ਹੈ ਜਾਂ ਕਿੱਧਰ ਨੂੰ ਜਾਇਆ ਜਾ ਸਕਦਾ, ਉੱਤੇ ਸੋਚ ਵਿਚਾਰ ਕਰਕੇ, ਮਤਲਬ ਜੇਕਰ ਤੁਸੀਂ ਆ ਦੇ ਵਿੱਚ ਕੋਈ ਫੈਸਲੇ ਲੈਣੇ ਹੋਣ ਵੀ ਉਹ ਨਹੀਂ ਲੈ ਸਕਦੇ, ਜਿਹੜੇ ਫੈਸਲੇ ਫਾਇਦਾ ਕਰਨ ਨੁਕਸਾਨ ਕਰਨ, ਪਰ ਉੱਠ ਕੇ ਤੁਰ ਪੈਣਾ। ਜਥੇਦਾਰੀ ਸਿਸਟਮ 'ਚ ਇਹ ਹੁੰਦਾ ਰਿਹਾ ਕਿ ਚਲੋ ਚੱਲਦੇ ਹਾਂ, ਬਾਕੀ ਗੱਲਾਂ ਬਾਅਦ 'ਚ, ਫਾਇਦੇ ਨੁਕਸਾਨ ਜਿੱਥੇ ਕਿਤੇ ਸਿਧਾਂਤਕ ਗੱਲ ਆਉਂਦੀ ਤੁਰ ਪਏ। ਖੈਰ, ਮੈਂ ਇੱਥੇ ਜਿਹੜਾ ਸਵਾਲ ਤੁਹਾਡੇ ਕੋਲ ਪੁੱਛਣਾ ਚਾਹ ਰਿਹਾ ਸੀਗਾ ਉਹ ਹੈਗਾ ਕਿ ਕੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹਮਦਰਦ ਸਾਹਿਬ ਕੋਲ ਗਏ, ਉਹਨਾਂ ਦਾ ਮਨ ਦੇ ਵਿੱਚ ਉਹਨਾਂ ਦਾ ਜਿਹੜਾ ਏਜੰਡਾ ਹੋਊਗਾ ਉਹ ਕੀ ਸੀਗਾ? ਕੀ ਉਹ ਉਹਨਾਂ ਨੂੰ ਥੋੜਾ ਪੈਸਿਵ ਕਰਨ ਲਈ ਗਏ ਕਿ ਤੁਸੀਂ ਆਹ ਤੁਹਾਡੀ ਮੀਟਿੰਗ ਦਾ ਰੌਲਾ ਹੈ ਜੀ ਤੇ ਤੁਸੀਂ ਸਾਡਾ ਵੀ ਸਾਥ ਦਿਓ, ਕੀ ਉਹ ਉਹਨਾਂ ਦੀ ਸਪੋਰਟ ਮੰਗਣ ਲਈ ਗਏ, ਜਾਂ ਉਹ ਉਹਨਾਂ ਨੂੰ ਇਹ ਕਹਿਣ ਲਈ ਗਏ ਹੋਣਗੇ ਕਿ ਕੋਈ ਵਿਚਲਾ ਰਸਤਾ ਕੱਢੋ ਜੀ ਤੇ ਸਾਡਾ ਸਮਝੌਤਾ ਜੇ ਹੋ ਸਕਦਾ ਤੇ ਕਰਾ ਦਿਓ, ਜਾਂ ਇਹਨਾਂ ਨੂੰ ਥੋੜੇ ਠੰਡੇ ਕਰੋ ਜੀ? ਜਾਂ ਫਿਰ ਤੀਜਾ ਸਵਾਲ ਮੇਰੇ ਕੋਲ ਇਹ ਹੈ ਕਿ ਕੀ ਜਦੋਂ ਕੱਲ ਨੂੰ ਅਕਾਲ ਤਖਤ ਸਾਹਿਬ ਤੇ ਜਾਣਾ ਹੈ ਜਾਂ ਕੋਈ ਉਹਨਾਂ ਕਨਵੀਨਰ ਲਾਉਣਾ ਹੈ ਜਾਂ ਆਪਣੀ ਲੜਾਈ ਨੂੰ ਵੱਡੀ ਕਰਨਾ ਹੈ, ਉਹਨਾਂ ਨੂੰ ਰੋਕੋ ਜੀ, ਉਹਨਾਂ ਨੂੰ ਥੋੜਾ ਜਿਹਾ ਇਸ ਮਤਲਬ ਲੜਾਈ ਏਡੀ ਤਿੱਖੀ ਨਾ ਹੋ ਜਾਏ ਕਿ ਪਿਛਾਂਹ ਨਾ ਮੁੜਿਆ ਜਾ ਸਕੇ। ਸੁਖਬੀਰ ਸਿੰਘ ਬਾਦਲ ਦੇ ਇਹਨਾਂ ਤਿੰਨਾਂ ਉਦੇਸ਼ਾਂ ਚੋਂ ਕਿਹੜਾ ਉਦੇਸ਼ ਹੋ ਸਕਦਾ ਹਮਦਰਦ ਸਾਹਿਬ ਨੂੰ ਮਿਲਣ ਦਾ ਜੀ?
ਮੈਨੂੰ ਲੱਗਦਾ ਸਭ ਤੋਂ ਪਹਿਲਾ ਉਦੇਸ਼ ਤਾਂ ਸੁਖਬੀਰ ਸਿੰਘ ਬਾਦਲ ਦਾ ਇਹੀ ਹੈ ਕਿ ਉਹਨਾਂ ਨੇ ਪਹਿਲੀ ਵਾਰ ਸਾਰਿਆਂ ਤੇ ਨਿਰਵਿਰੋਧ ਆਪਣੀ ਸਰਦਾਰੀ ਸਥਾਪਿਤ ਕਰ।
ਜਦੋਂ ਸਰਦਾਰੀ ਸਥਾਪਿਤ ਕਰਨ ਦਾ ਮਾਮਲਾ ਆਉਂਦਾ, ਨਹੀਂ ਤਾਂ ਫਿਰ ਉਹ ਇਕੱਲੇ ਇਕੱਲੇ ਕੁਝ ਬੰਦਿਆਂ ਨੂੰ ਇਹਨਾਂ ਨੂੰ ਵੀ ਮਿਲ ਸਕਦੇ ਸੀ ਪਰਸਨਲੀ, ਜਿਹੜੇ ਬੰਦੇ ਬਾਗੀ ਹੋਏ ਨੇ। ਜੇ ਇੰਨਾ ਕੁ ਥੋੜਾ ਜਿਹਾ ਨੀਵਾਂ ਹੋ ਕੇ ਮਿਲਣ ਦੀ ਗੱਲ ਆਉਂਦੀ, ਚਾਰ ਬੰਦਿਆਂ ਦੇ ਘਰ ਜਾ ਆਉਂਦੇ ਇਕੱਲੇ, ਉਦੋਂ ਉਸ ਕਮੇਟੀ ਦੀ ਮੀਟਿੰਗ ਤੋਂ ਬਾਅਦ ਵੀ ਬਾਕੀ ਚੀਜ਼ਾਂ 'ਚ ਸ਼ਾਇਦ ਕੁਝ ਮੈਨੇਜ ਹੋ ਵੀ ਜਾਂਦੇ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਕਿ ਜੇ ਕਰੇ। ਪਰ ਮੈਨੂੰ ਲੱਗਦਾ ਉਹਨਾਂ ਦੇ ਲਾਈਨ ਜਾਂ ਉਹਨਾਂ ਦੇ ਜਿਹੜੇ ਸਲਾਹਕਾਰਾਂ ਤੋਂ ਲੈ ਕੇ ਸਭ ਨੇ ਇੱਕ ਗਰੁੱਪ ਨੇ ਇੱਕ ਲਾਈਨ ਬਣਾ ਲਈ ਕਿ ਹੁਣ ਇਹ ਲੜਾਈ ਹੈ ਜਿਹੜੀ ਸੱਤਾ ਦੇ ਸਭ ਤੋਂ ਉੱਪਰਲੇ ਪਾਇਦਾਨ ਤੇ ਕੌਣ ਬੈਠੂਗਾ, ਇਹ ਲੜਾਈਆਂ ਐਂ ਸਿੱਝੀਆਂ ਜਾਂਦੀਆਂ ਨੇ ਤੇ ਇਸੇ ਤਰੀਕੇ ਨਾਲ ਲੜਨਾ ਪਏਗਾ। ਇੱਕ ਵਾਰ ਇਹ ਕੱਢ ਦੋ ਕੱਟਾ ਕੱਟੀ ਜਿਵੇਂ ਵੀ ਹੁੰਦਾ ਹੋਣ ਦਿਓ, ਇਹ ਅਪਰੋਚ ਲੈ ਕੇ ਚੱਲ ਰਹੇ। ਜਦੋਂ ਤੁਸੀਂ ਉਹ ਅਪਰੋਚ ਲੈ ਕੇ ਚੱਲਦੇ ਹੋ ਤਾਂ ਇੱਕ ਗੰਡਾਸਾ ਲੈ ਕੇ ਚੱਲਦੇ ਹੋ, ਜਿਵੇਂ ਐ ਵੀ ਇਹਨੂੰ ਵੀ ਲਾਹ ਦਿਓ, ਇਹਨੂੰ ਵੀ, ਤਾਂ ਕਿ ਸਾਰੀ ਇੱਕ ਕਲੈਰਿਟੀ ਹੋ ਜੇ, ਰੋਡ ਸਾਫ਼ ਹੋ ਜੇ ਤੇ ਮੁੜ ਕੇ ਬੜਾ ਲੰਬਾ ਸਮਾਂ ਫਿਰ ਇਹ ਗੱਲ ਤਕਲੀਫ ਨਾ ਦੇ, ਫਿਰ ਚੱਲਦਾ ਰਹੇ ਕੰਮ ਜਿਵੇਂ ਵੀ ਚੱਲਦਾ। ਹਜੇ ਤੱਕ ਦੀ ਜਿਹੜੀ ਨੇਚਰ ਹੈ, ਹਜੇ ਤੱਕ ਦਾ ਜਿਹੜਾ ਕਾਰਗੁਜ਼ਾਰੀ ਹੈ, ਉਹਦੇ ਤੋਂ ਇਸ ਲੈਵਲ ਦੀਆਂ ਚੀਜ਼ਾਂ ਨਜ਼ਰ ਆਉਂਦੀਆਂ। ਹਾਂ, ਬਾਕੀ ਗੱਲ ਇਹ ਵੀ ਹੈ ਕਿ ਬਰਜਿੰਦਰ ਸਿੰਘ ਉਹਨਾਂ ਕੋਲ ਇਹ ਲੈ ਕੇ ਵੀ ਗਏ ਹੋਣਗੇ ਤੇ ਇੱਕ ਅਹਿਸਾਨ ਵੀ ਹੈ ਉਹਨਾਂ ਦਾ, ਐਸੀ ਕੋਈ ਗੱਲ ਨਹੀਂ ਹੈ ਕਿ ਉਹ ਕੋਈ ਇਕੱਲਾ ਆਪਣੇ ਲੈ ਕੇ ਇਸ ਲੈ ਕੇ। ਜਦੋਂ ਬਰਜਿੰਦਰ ਸਿੰਘ ਉਹਨਾਂ ਦੇ ਪਿੱਛੇ ਸਰਕਾਰ ਪਈ ਹੈ ਜਿਸ ਤਰੀਕੇ ਦੇ ਨਾਲ ਉਹਨਾਂ ਤੇ FIR ਤੋਂ ਲੈ ਕੇ ਅਰੈਸਟ ਦੀ ਗੱਲ ਸੀ, ਤਾਂ ਜਿਵੇਂ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਉਹਨਾਂ ਦੇ ਨਾਲ ਕੋਈ ਅਲੱਗ ਗਰੁੱਪ ਨਹੀਂ ਨਾ, ਜਿਸ ਢੰਗ ਨਾਲ ਖੜੇ ਹੈ ਉਸ ਮਜ਼ਬੂਤੀ ਜਾ ਜਾ ਕੇ ਜਦੋਂ ਵੀ ਉਹਨਾਂ ਨੇ ਸੱਦਿਆ, ਜਾ ਕੇ ਭਾਸ਼ਣ ਦਿੱਤੇ, ਗੱਲ ਕੀਤੀ ਤੁਹਾਡੇ ਨਾਲ, ਤਾਂ ਇੱਕ ਅਹਿਸਾਨ ਤਾਂ ਬਰਜਿੰਦਰ ਸਿੰਘ ਤੇ ਵੀ ਹੈਗਾ ਹੀ ਆ ਨਾ, ਅਕਾਲੀ ਦਲ ਦਾ, ਸੁਖਬੀਰ ਸਿੰਘ ਬਾਦਲ ਦਾ ਵੀ, ਬਿਕਰਮ ਮਜੀਠੀਆ, ਸਾਰਿਆਂ ਦਾ।
ਹੂੰ
ਤਾਂ ਸ਼ਾਇਦ ਇਹ ਕਹਿਣ ਵੀ ਇੱਕ ਬੈਠਣ ਦਾ ਜਾ ਕੇ ਮਤਲਬ ਵੀ ਹੁੰਦਾ, ਚਾਹੇ ਕਿਹਾ ਨਾ ਕਿਹਾ ਜਾਵੇ ਜਾਂ ਨਾ ਕਿਹਾ ਜਾਵੇ, ਤੇ ਸਾਹਮਣੇ ਵਾਲੇ ਬੰਦੇ ਦੇ ਦਿਮਾਗ 'ਚ ਆ ਹੀ ਜਾਂਦਾ ਇੱਕ ਗੱਲ ਕਿ ਹਾਂ ਗੱਲ ਤਾਂ ਠੀਕ ਹੈ, ਕੋਈ ਗੱਲ ਨਹੀਂ, ਆਪਾਂ ਉੱਡਾ ਵੱਡਾ ਸ਼ਾਇਦ ਰੋਲ ਨਾ ਨਿਭਾਈਏ ਜਿਹੜੀ ਸਾਈਡ ਤੇ ਜਾਣ ਦੀ ਕੋਈ ਗੱਲ। ਦੂਜੀ ਗੱਲ ਇਹ ਹੈ ਕਿ ਜੇ ਉਸ ਗੱਲਬਾਤ ਚੋਂ ਆਪ ਹੀ ਆ ਜਾਏਗਾ ਕਿ ਕਿੰਨਾ ਕੁ ਰੋਲ ਆ, ਚਾਹ ਪਾਣੀ ਪੀਣ ਉਹ ਵੀ ਆ ਜਾਂਦੇ ਨੇ, ਤੁਸੀਂ ਵੀ ਆ ਜਾਂਦੇ ਹੋ, ਜਿਹੜਾ ਮਰਜ਼ੀ ਆ ਜਾਏ ਮੈਨੂੰ ਕੋਈ, ਤਾਂ ਨਿਊਟਰਲਿਟੀ ਤਾਂ ਆਪ ਹੀ ਆ ਜਾਂਦੀ, ਉਦਾਸੀਨਤਾ ਤਾਂ ਵਿੱਚ, ਫਿਰ ਉਹ ਅਗਰੈਸਿਵ ਰੋਲ ਨਹੀਂ ਰਹਿੰਦਾ, ਫਿਰ ਉਹ ਪਲਾਨਿੰਗ ਦੇ ਰੋਲ ਜਿਹੜੇ ਬਾਕੀ ਨੇ ਉਸ ਪੱਧਰ ਦੇ ਉੱਤੇ ਰਹਿੰਦੇ ਨਹੀਂ ਮੇਰਾ ਖਿਆਲ ਹੈ ਕਿਸੇ ਵੀ ਰੂਪ ਦੇ ਵਿੱਚ। ਔਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਤੇ ਜਿਹੜੀਆਂ ਖਬਰਾਂ ਖੁਬਰਾਂ ਛਪੀਆਂ ਪਿਛਲੇ ਦਿਨਾਂ 'ਚ, ਸ਼ਾਇਦ ਬਰਜਿੰਦਰ ਸਿੰਘ ਹੋਣੀ ਉਹਨਾਂ ਨੂੰ ਵੀ ਨਿਊਟਰਲ ਕਰਨਾ ਚਾਹੁੰਦੇ ਹੋਣ ਇਹਨਾਂ ਮਾਮਲਿਆਂ ਦੇ ਵਿੱਚ। ਪਹਿਲਾਂ ਤਾਂ ਇੱਕ ਸੀ ਨਾ ਖਬਰ ਨਹੀਂ ਸੀ ਛਪੀ, ਪਹਿਲੇ ਦਿਨ ਤਾਂ ਚੱਲ ਗਿਆ ਸੀ ਕੰਮ ਉਸੇ ਤਰੀਕੇ ਦੇ ਨਾਲ। ਔਰ ਜਦੋਂ ਵੀ ਬੰਦਾ ਕੋਈ ਬੰਨ ਨੂੰ ਬੰਨਦਾ ਤਾਂ ਉਹ ਕਈ ਵਾਰ ਨਹੀਂ ਜੱਗ ਜ਼ਾਹਰ ਹੋ ਕੇ ਨਹੀਂ ਮੰਨਣਾ ਚਾਹੁੰਦਾ, ਪਰਦੇ ਦੇ ਪਿੱਛੇ ਹੀ ਗੱਲ ਜਾਂ ਸਹਾਇਤਾ ਕਰਨੀ ਚਾਹੁੰਦਾ ਹੁੰਦਾ। ਤਾਂ ਉਹਦੇ 'ਚ ਜਿੰਨਾ ਲੈਵਲ ਦੇ ਐਂਗਲ ਚਲੇ ਗਏ, ਐਂਗਲ ਹੋਰ ਚਲੇ ਗਏ ਨੇ, ਐਂਗਲ ਇਹ ਚਲੇ ਗਏ ਨੇ ਕਿ ਬਰਜਿੰਦਰ ਸਿੰਘ ਹਮਦਰਦ ਉਹਨਾਂ ਦੀ ਉੱਪਰ ਕੇਂਦਰ 'ਚ ਵੀ ਦੋਸਤੀ ਹੈ, ਕਿਤੇ ਕਿਤੇ ਇਸ਼ਾਰੇ ਦੇ ਤਹਿਤ ਇਹ ਗੱਲਾਂ ਤਾਂ ਨਹੀਂ ਹੋ ਰਹੀਆਂ, ਕਿਤੇ ਬਾਕੀ ਨਹੀਂ ਹੋ ਰਹੀਆਂ। ਤਾਂ ਉਹ ਜਦੋਂ ਇੱਕ ਇਮੇਜ ਬਣ ਜਾਏ, ਜੇ ਇੱਕ ਨੈਰੇਟਿਵ ਇਹੋ ਜਿਹਾ ਬਣਦਾ ਹੋਵੇ, ਤਾਂ ਜਿਹੜਾ ਉਹਨਾਂ ਦੀ ਛਵੀ ਨੂੰ ਲਾਸ ਹੋਏਗਾ, ਤਾਂ ਜਿਸ ਢੰਗ ਦੇ ਨਾਲ ਇਹ ਹੋਏਗਾ ਕਿ ਹੁਣ ਤੱਕ ਉਹ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਮਦਈ ਦੇ ਤੌਰ ਦੇ ਉੱਤੇ ਆਪਣੇ ਆਪ ਨੂੰ ਪੇਸ਼ ਕਰਦੇ ਨੇ, ਤੇ ਇਹਦੇ 'ਚ ਜੇ ਡੈਂਟ ਪੈਂਦਾ ਤਾਂ ਸ਼ਾਇਦ ਕੋਈ ਵੀ ਬਿਜ਼ਨਸਮੈਨ ਵੀ, ਕੋਈ ਅਖਬਾਰੀ ਚਲਾਉਣ ਦੇ ਲਈ ਵੀ ਤੇ ਬਾਕੀ ਪਰਸਨੈਲਿਟੀ ਵੀ ਹੁਣ ਲਗਭਗ 80 ਸਾਲਾਂ ਨੂੰ ਢੁੱਕੇ ਨੇ ਤੇ ਕੋਈ ਨਹੀਂ ਚਾਹੇਗਾ ਆਪਣੀ ਛਵੀ ਤੇ ਡੈਂਟ ਪਾਉਣਾ ਸ਼ਾਇਦ ਉਸ ਲੈਵਲ ਦੇ ਉੱਤੇ। ਇਹ ਗੱਲਾਂ ਵੀ ਹੋਣਗੀਆਂ ਦਿਮਾਗਾਂ ਦੇ ਵਿੱਚ, ਬਥੇਰੀਆਂ ਗੱਲਾਂ ਜਦੋਂ ਬੰਦੇ ਗੱਲ ਕਰਦੇ ਨੇ। ਤੇ ਇਹ ਮੈਨੂੰ ਲੱਗਦਾ ਇਹ ਸੋਚਾਂ ਦੀ ਇੱਕ ਕਾਲਪਨਿਕ ਗੱਲ ਹੈ, ਜਿਹੜੀ ਗੱਲ ਜੇ ਬੰਦਾ ਸੋਚ ਸਕਦਾ ਜਦੋਂ ਚੀਜ਼ਾਂ ਹੋਣਗੀਆਂ, ਜਿਹੜੀਆਂ ਚੀਜ਼ਾਂ ਇਸ ਲੈਵਲ ਤੇ। ਤਾਂ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੋਣੀ ਹੁਣ ਜਿਹੜੀਆਂ ਗੱਲਾਂ ਕਰਕੇ ਆਏ ਹੋਣਗੇ, ਕਹਿ ਕੇ ਆਏ ਨੇ ਕਿ ਅਸੀਂ ਆਹ ਚੱਲ ਰਹੇ ਹਾਂ, ਆਹ ਕਰ ਰਹੇ ਹਾਂ, ਜੋ ਵੀ ਤਰੀਕੇ ਨਾਲ, ਤੇ ਆਉਣ ਵਾਲੇ ਦਿਨਾਂ 'ਚ ਗੱਲ ਹੋਰ ਸਪਸ਼ਟ ਹੋਏਗੀ। ਕਦੇ ਫਿਰ ਬਾਗੀ ਵੀ ਦੁਬਾਰਾ ਚਾਹ ਪੀਣ ਜਾਂਦੇ ਨੇ ਇਹੋ ਜਿਹੀ। ਔਰ ਇੱਕ ਗੱਲ ਇਹ ਬਹੁਤ ਬੜਾ ਕੁਐਸਚਨ ਹੈ ਜਿਹੜੀ ਗੱਲ ਕਿ ਕੀ ਜਦੋਂ ਜਾਂਦੇ ਨੇ ਐਡੀ ਇਕੱਠੀ ਮੀਟਿੰਗ ਨੂੰ ਚਾਹ ਪਿਲਾਉਣਾ ਤੇ ਉਹਦੇ ਵਿੱਚ ਮੌਜੂਦ ਰਹਿਣਾ, ਇੱਕਾ ਦੁੱਕਾ ਬੰਦਿਆਂ ਨੂੰ ਚਾਹ ਪਿਲਾਉਣਾ, ਉਹਦੇ 'ਚ ਮੌਜੂਦ ਰਹਿਣਾ ਹੋਰ ਗੱਲ ਹੁੰਦੀ ਹੈ ਤੇ ਰਾਏ ਮਸ਼ਵਰੇ ਕਰਨਾ ਹੋਰ ਗੱਲ ਹੁੰਦੀ ਹੈ। ਐਜ ਏ ਗਰੁੱਪ ਚਾਹ ਚੂਹ ਪੀਣਾ, ਜੇ ਬਾਕੀ ਗੱਲਾਂ ਕਰਨੀਆਂ ਤੇ ਰਾਏ ਮਸ਼ਵਰੇ ਕਰਨੇ, ਉਹਦਾ ਸੰਕੇਤ ਹੋਰ ਹੁੰਦਾ। ਦੋ ਗੱਲਾਂ 'ਚ ਵਖਰੇਵੇਂ ਜ਼ਰੂਰ ਹੁੰਦੇ ਨੇ। ਇਸ ਕਰਕੇ ਇਹ ਵੀ ਗੱਲਾਂ ਮਤਲਬ ਧਿਆਨ 'ਚ ਜਦੋਂ ਪੋਲੀਟੀਕਲ ਬੰਦਿਆਂ ਦੇ ਜ਼ਰੂਰ ਹੁੰਦੀਆਂ ਹੋਣ।
ਮੈਨੂੰ ਲੱਗਦਾ ਕਿ ਹਮਦਰਦ ਸਾਹਿਬ ਦੇ ਨੇੜਲਿਆਂ ਤੋਂ ਜਿਹੜੀ ਗੱਲ ਆ ਰਹੀ ਸੀਗੀ ਕਿ ਬਾਗੀ ਅਕਾਲੀ ਜਿਹੜੇ ਨੇ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਸੀ ਚਾਹ ਪੀਣ ਦੀ ਹਮਦਰਦ ਸਾਹਿਬ ਤੋਂ, ਤੇ ਹਮਦਰਦ ਸਾਹਿਬ ਨੇ ਕਿਹਾ ਵੀ ਆ ਜਾਓ ਤੁਹਾਨੂੰ ਚਾਹ ਪਿਆ ਦਿੰਦੇ ਆ। ਤੇ ਫਿਰ ਗੱਲ ਹੋਈ ਵੀ ਨਹੀਂ, ਦਫ਼ਤਰ 'ਚ ਇੰਨੇ ਬੰਦੇ ਆਉਂਦੇ ਚੰਗਾ ਨਹੀਂ ਲੱਗਦਾ, ਖਬਰ ਤਾਂ ਬਣ ਹੀ ਜਾਂਦੀ ਹੈ, ਤੇ ਕਿਤੇ ਬਾਹਰ ਹੀ ਬੈਠ ਜਾਂਦੇ ਆ। ਤੇ ਫਿਰ ਹਮਦਰਦ ਸਾਹਿਬ ਨੇ ਕਿਹਾ ਵੀ ਚਲੋ ਫਾਰਮ ਹਾਊਸ ਤੇ ਆ ਜਾਓ, ਉੱਥੇ ਕੀ ਉੱਥੇ ਚਾਹ ਪੀ ਲੈਂਦੇ ਆ। ਉਹ ਫਿਰ ਖਬਰ ਬਣ ਗਈ ਵੀ ਮੀਟਿੰਗ ਹਮਦਰਦ ਸਾਹਿਬ ਨੇ ਉੱਥੇ ਸੈਂਟਰ ਪੁਆਇੰਟ ਉਹ ਸੀਗੇ। ਲੇਕਿਨ ਇੱਕ ਹੋਰ ਵੀ ਕੋਣ ਆ, ਕਈ ਬੰਦੇ ਤਾਂ ਇਹ ਵੀ ਕਹਿੰਦੇ ਆ ਕਿ ਫੋਨ ਕਿੱਥੋਂ ਗਏ ਵੀ ਚੈੱਕ ਕਰਾ ਲਓ। ਇਸ ਮੀਟਿੰਗ ਜਿਹੜੀ ਹਮਦਰਦ ਸਾਹਿਬ ਦੇ ਫਾਰਮ ਹਾਊਸ ਤੇ ਹੋਈ ਆ, ਉਹਦੇ ਲਈ ਸੱਦਾ ਪੱਤਰ ਕਿੱਥੋਂ ਗਏ, ਮੀਟਿੰਗ ਲਈ ਕਿਹਾ ਕਿੱਥੇ ਗਿਆ, ਕਿਹਨੇ ਕਿਹਾ, ਮੈਂ ਜੇ ਤੁਹਾਡੇ ਤੋਂ ਸਪਸ਼ਟ ਕਰਾਂ ਤਾਂ।
ਨਹੀਂ, ਬਿਲਕੁਲ ਇਹ ਸਪਸ਼ਟਤਾ ਪਿਛਲੇ ਦਿਨਾਂ 'ਚ ਹੋਇਆ ਹੀ ਸੀਗਾ, ਜਿਹੜੇ ਬੰਦਿਆਂ ਨੂੰ ਸੱਜਣਾਂ ਨੂੰ ਫੋਨ ਗਏ। ਅੱਜ ਵਾਲੀ ਸਥਿਤੀ 'ਚ ਸ਼ਾਇਦ ਉਹ ਨਾ ਵੀ ਕਹਿਣ ਉਸ ਲੈਵਲ ਤੇ, ਉਹ ਵੀ ਥੋੜਾ ਜਿਹਾ ਡਿਫੈਂਸਿਵ ਹੋ ਜਾਣ ਵੀ ਕਾਹਨੂੰ ਇਸ ਲੈਵਲ ਦੀ ਗੱਲ ਕਰਨੀ ਹੈ। ਤੇ ਸ਼ਾਇਦ ਜਿਹਨਾਂ ਨੂੰ ਫੋਨ ਗਏ ਉਹਨਾਂ ਨੂੰ ਵੀ ਨਹੀਂ ਪਤਾ ਸੀ ਕਿ ਐਡੀ ਵੱਡੀ ਮੀਟਿੰਗ ਉੱਥੇ ਹੋ ਰਹੀ ਹੈ ਜਾਂ ਉਹ ਨਹੀਂ ਹੋ ਰਹੀ। ਇਕੱਲੇ ਇਕੱਲੇ ਨੂੰ ਫੋਨ ਗਏ ਤੇ ਬੰਦੇ ਚਲੇ ਗਏ ਉੱਥੇ। ਉੱਥੇ ਜਾ ਕੇ ਵੀ ਕਈਆਂ ਨੂੰ ਇਹ ਗੱਲ ਲੱਗੀ। ਤੇ ਟੈਲੀਫੋਨ ਜਦੋਂ ਜਾਂਦੇ ਨੇ ਤੇ ਇੱਕੋ ਹੀ ਗੱਲ ਹੈ ਕਿ ਕਿਹੜੇ ਜਗ੍ਹਾ ਜਾਣਾ, ਸਭ ਨੂੰ ਆਪਣੇ ਆਪ ਪਤਾ ਹੈ ਕਿ ਫਲਾਨੀ ਜਗ੍ਹਾ ਜਾਣਾ ਹੈ, ਉੱਠ ਕੇ ਉਸ ਜਗ੍ਹਾ ਜਾ ਕੇ ਚਲੇ ਗਏ। ਤਾਂ ਗੱਲ ਸ਼ਾਇਦ ਪਹਿਲੇ ਥਾਟ ਪ੍ਰੋਸੈਸ ਦੇ ਵਿੱਚ ਕੋਈ ਹੋਰ ਹੋਵੇ ਕਿ ਕੀ ਕਰਨਾ ਚਾਹੀਦਾ ਹੈ, ਕਿੱਧਰ ਨੂੰ ਜਾਣਾ ਚਾਹੀਦਾ ਹੈ। ਬੰਦੇ ਸੁਜੈਸ਼ਨ ਵੀ ਭਾਲਦੇ ਹੁੰਦੇ ਨੇ ਕਿਸੇ ਵੀ ਉਸ ਉਹੋ ਜਿਹੇ ਬੰਦੇ ਤੋਂ ਜਿਹਦੀ ਪੰਥਕ ਪੋਲਿਟਿਕਸ ਦੇ ਵਿੱਚ ਪਕੜ, ਪੰਜਾਬ ਦੀ ਰਾਜਨੀਤੀ ਦੇ ਵਿੱਚ ਧਿਆਨ ਹੋਵੇ। ਤੇ ਉਹ ਮੀਟਿੰਗ ਤਾਂ ਕਿਹਾ ਜਾਂਦਾ ਸੀ ਉਦੋਂ ਤਾਂ ਕਿ ਇਹ ਲਗਭਗ ਉਹਨਾਂ ਦੇ ਵੱਲੋਂ ਕਾਫੀ ਬੰਦਿਆਂ ਨੂੰ ਸੱਦਾ ਗਿਆ ਸੀਗਾ, ਜਿਹੜਾ ਉਸ ਜੇ ਉਹ ਉਦੋਂ ਤੱਕ ਦੀ ਜਿਹੜੀ ਗੱਲ ਹੋਈ ਸੀਗੀ, ਜਿਹੜੇ ਸਾਰੇ ਬੰਦਿਆਂ ਨਾਲ ਕਾਫੀ ਬੰਦੇ ਮੰਨਦੇ ਸੀਗੇ। ਪਰ ਬਦਲਦਾ ਰਹਿੰਦਾ ਸਮਾਂ, ਸਮੇਂ ਬਦਲਣ ਦੇ ਨਾਲ ਕੋਈ ਬੰਦੇ ਐਵੀਡੈਂਸ ਕ੍ਰੀਏਟ ਜਾਂ ਬਣਦੇ ਉਸ ਲੈਵਲ ਤੇ ਤਾਂ ਨਹੀਂ। ਪਰ ਟੈਲੀਫੋਨ ਝੂਠ ਨਹੀਂ ਬੋਲਦੇ, ਅੱਜ ਕੱਲ੍ਹ ਕਾਲਾਂ ਕੂਲਾਂ ਤਾਂ ਸਾਰਿਆਂ ਦੇ ਕੋਲ ਹੁੰਦੀਆਂ ਨੇ, ਜੇਕਰ ਕਿਸੇ ਨੇ ਜਾਂਚ ਕਰਨੀ ਚਾਹੀਦੀ ਉਹ ਇੱਕ ਅਲੱਗ ਗੱਲ।
ਇੱਕ ਆਖਰੀ ਸਵਾਲ ਜਿਹੜਾ ਮੈਨੂੰ ਲੱਗਦਾ ਅਕਾਲੀਆਂ ਨਾਲ ਜੁੜਿਆ ਕਿ ਕੀ ਜੇਕਰ ਸਮਝੌਤਾ ਐਕਸਪ੍ਰੈਸ ਚਲਾਉਣ ਦਾ ਯਤਨ ਕੀਤਾ ਜਾਂਦਾ ਹੈ ਤਾਂ ਨਾਰਾਜ਼ ਅਕਾਲੀ ਜਾਂ ਬਾਗੀ ਅਕਾਲੀ ਜਿਨ੍ਹਾਂ ਨੂੰ ਕਿਹਾ ਜਾਂਦਾ, ਇਸ ਮੌਕੇ ਤੇ ਆ ਕੇ ਮੰਨ ਜਾਣਗੇ? ਤੇ ਜੇ ਉਹ ਮੰਨ ਜਾਣਗੇ ਤੇ ਉਹਨਾਂ ਦੀ ਭਰੋਸੇਯੋਗਤਾ ਕਿਵੇਂ ਮੁੜ ਕੇ ਬਚੂਗੀ? ਉਹਨਾਂ ਐਲਾਨ ਕੀਤਾ ਅਕਾਲ ਤਖਤ ਸਾਹਿਬ ਤੇ ਜਾਣ ਦਾ, ਕੀ ਤੁਹਾਨੂੰ ਲੱਗਦਾ ਹੈ ਕਿ ਆਖਰੀ ਮੌਕੇ ਤੇ ਵੀ ਹੰਭਲਾ ਮਾਰਿਆ ਜਾ ਸਕਦਾ ਹੈ ਕਿ ਹੋਣ ਵਾਲੇ ਨੁਕਸਾਨ ਤੋਂ ਬਚ ਲਿਆ ਜਾਵੇ ਜੀ?
ਮੈਨੂੰ ਲੱਗਦਾ ਕਿ ਜੇ ਸ਼ਰਤ ਨਹੀਂ ਮੰਨੀ ਜਾਂਦੀ ਜਿਹੜੀ ਲੀਡਰਸ਼ਿਪ ਰਿਜ਼ਾਈਨ ਕਰਨ ਦੀ ਹੈ, ਤਾਂ ਫਿਰ ਕਿਹੜੇ ਮੂੰਹ ਨਾਲ ਸਮਝੌਤਾ ਹੋਏਗਾ? ਫਿਰ ਸਮਝੌਤਾ ਹੋਣ ਦਾ ਤਾਂ ਚਾਂਸ ਹੀ ਨਹੀਂ। ਇਹ ਸ਼ਰਤ ਕੋਈ ਮੰਨਣ ਲਈ ਤਿਆਰ ਨਹੀਂ ਲੱਗ ਰਹੀ ਮੈਨੂੰ ਤਾਂ। ਜਾਂ ਕੋਈ ਇਹੀ ਹੈ ਸ਼ਰਤ, ਇੱਕ ਹੋਰ ਵੀ ਜਿਹੜੀਆਂ ਸੁਝਾਅ ਆਏ ਨੇ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿਣ ਪਰ 5 ਮੈਂਬਰੀ ਪ੍ਰੈਜ਼ੀਡੀਅਮ ਬਣਾ ਦਿੱਤੀ ਜਾਏ ਤੇ ਉਹ ਰਨ ਕਰੇ ਥੋੜੀ ਦੇਰ ਦੇ ਲਈ ਪ੍ਰੈਕਟੀਕਲ ਪਾਵਰ ਦੇ ਤੌਰ ਦੇ ਉੱਤੇ। ਕੋਈ ਇਹੋ ਜਿਹਾ ਬਾਇਆ ਮੀਡੀਆ ਲੱਭਿਆ ਜਾ ਸਕਦਾ ਜਾਂ ਨਹੀਂ ਲੱਭਿਆ ਜਾਂ, ਮੈਨੂੰ ਨਹੀਂ ਲੱਗਦਾ ਇਹ ਵੀ ਪ੍ਰਵਾਨਯੋਗ ਘੱਟੋ ਘੱਟ ਸੁਖਬੀਰ ਸਿੰਘ ਬਾਦਲ ਨੂੰ ਹੋਏਗਾ ਜਾਂ ਉਹਨਾਂ ਨੂੰ ਹੋਏਗਾ। ਰੌਲੇ ਤਾਂ ਇਸੇ ਗੱਲੇ ਨਾ ਗੱਲਾਂ ਦੇ ਦੇਣਾ, ਬਾਕੀ ਸਿਧਾਂਤਕ ਜੇ ਉਹ ਤਾਂ ਠੀਕ ਆਪਣੇ ਆਪ ਹੀ ਹੋ ਜਾਂਦੇ ਨੇ, ਉਹ ਤਾਂ ਇੱਕ ਅਲੱਗ ਗੱਲ ਹੈ, ਕਿਉਂਕਿ ਸਾਰੇ ਬੰਦੇ ਜੋ ਮਰਜ਼ੀ ਕਹਿਣ ਆਏ ਤਾਂ ਪਾਵਰ ਪੋਲਿਟਿਕਸ ਦੇ ਵਿੱਚੋਂ ਹੀ ਨਾ, ਪਾਵਰ ਸ਼ੇਅਰਿੰਗ ਚਾਹੁੰਦੇ ਨੇ, ਪਾਵਰ ਹੋਵੇ, ਚਾਹੇ ਲੱਖ ਬਿਆਨ ਦੇਣ ਕਿ ਸਾਡਾ ਪਾਵਰ ਨਾਲ ਨਹੀਂ ਸੰਬੰਧ, ਜੇ ਅਕਾਲੀ ਦਲ ਤਾਂ ਵੋਟਾਂ 'ਚ ਕੁਝ ਬਣੇ ਨਾ ਬਣੇ ਅੱਗੇ ਤੋਂ ਅੱਗੇ ਸੋਚ ਰਹੇ ਨੇ। ਪਾਵਰ ਦੀ ਲੜਾਈ ਤਾਂ ਪਾਰਟੀ 'ਚ ਖੜੀ ਹੋਈ ਹੈ ਓਡੀ ਜ਼ਿਆਦਾ, ਜੇ ਪਾਵਰ ਦੇ ਨਾਲ ਕੋਈ ਸੰਬੰਧ ਨਹੀਂ ਹੈ ਤਾਂ ਉਹਦੇ ਨਾਲ ਚੰਬੜਨ ਦਾ ਸੰਬੰਧ ਕੀ ਹੁੰਦਾ ਫਿਰ? ਉਹਦਾ ਵੀ ਕੋਈ ਮਤਲਬ ਨਹੀਂ ਹੁੰਦਾ। ਉਹ ਵੀ ਇੱਕ ਪਾਵਰ ਹੁੰਦੀ ਹੈ ਕਿ ਤੁਸੀਂ ਕਿਹੜੇ ਅਹੁਦੇ ਤੇ ਹੋ, ਕੀ ਹੈ ਤੁਹਾਡੇ ਕੋਲ, ਕੀ ਨਹੀਂ ਹੈ। ਔਰ ਅਕਾਲੀ ਦਲ ਦੀ ਪ੍ਰਧਾਨਗੀ ਦਾ ਕੁਝ ਮਤਲਬ ਹੈ, ਤੁਹਾਡੇ ਕੋਲ ਬਹੁਤ ਸਾਰੀਆਂ ਸੰਸਥਾਵਾਂ ਨੇ, ਬੜੀਆਂ ਚੀਜ਼ਾਂ ਨੇ, ਪਾਵਰ ਹੀ ਹੁੰਦੀ ਹੈ। ਇਕੱਲੀ ਪਾਵਰ ਕੋਈ ਚੀਫ ਮਿਨਿਸਟਰ ਬਣਨਾ ਤੇ ਮੰਤਰੀ ਬਣਨਾ ਤਾਂ ਨਹੀਂ ਹੁੰਦਾ, ਹਰ ਚੀਜ਼ ਇੱਕ ਪਾਵਰ ਹੈ। ਇੱਕ ਛੋਟੇ ਜਿਹੇ ਕਲੱਬ ਦਾ ਪ੍ਰਧਾਨ ਬਣਨਾ, ਪਿੰਡ ਦਾ ਸਰਪੰਚ ਬਣਨਾ, ਹਰ ਚੀਜ਼ ਪਾਵਰ ਹੁੰਦੀ ਹੈ। ਜੇ ਇਸ ਲਈ ਇਹ ਚ ਕਹਿਣਾ ਨਾ ਵੀ ਸਾਡਾ ਪਾਵਰ ਚ ਇਕੱਲੀ ਗੱਲ ਨਹੀਂ ਹੈ, ਇਹ ਵੀ ਲੋਕਾਂ ਦੇ ਮਨ ਨਹੀਂ ਲੱਗਦੀ। ਲੋਕਾਂ ਨੂੰ ਕਹੋ ਵੀ ਪਾਵਰ ਵੀ ਕੋਈ ਮਾੜੀ ਚੀਜ਼ ਨਹੀਂ ਹੁੰਦੀ, ਪਰ ਪਾਵਰ ਅਸੀਂ ਬੇਅਸੂਲੇ ਢੰਗ ਨਾਲ ਨਹੀਂ ਲਵਾਂਗੇ, ਅੱਗੇ ਤੋਂ ਅਸੀਂ ਅਸੂਲ ਮੁਤਾਬਕ ਕੰਮ ਕਰਾਂਗੇ। ਅਸੂਲ ਦੇ ਮੁਤਾਬਕ ਲੋਕਾਂ ਨੇ, ਪੰਜਾਬ ਦਿਆਂ ਨੇ ਪਾਵਰ ਵੀ ਦਿੱਤੀ, ਇਹ ਗੁਨਾਹ ਥੋੜੀ ਹੈ ਕੋਈ ਕਿ ਪਾਵਰ ਨਹੀਂ ਲੈਣੀ। ਘੱਟੋ ਘੱਟ ਉਹ ਮੁਹਾਵਰਾ ਤਾਂ ਜੈਨੂਅਨ ਜਿਹਾ ਅਪਣਾ ਲਓ ਨਾ, ਜਿਹੜਾ ਜਾਇਜ਼ ਜਿਹਾ ਲੱਗੇ, ਜਾਇਜ਼ ਜਾਇਜ਼, ਨਹੀਂ ਤਾਂ ਉਹ ਝੂਠਾ ਜਿਹਾ ਲੱਗਦਾ ਕੰਮ। ਤੇ ਕੋਈ ਬੰਦਾ ਇਹ ਕਹੀ ਜਾਂਦਾ ਕਿ ਨਹੀਂ ਜੀ ਸਾਡਾ ਪਾਵਰ ਨਾਲ ਲੱਗਾ ਦੇਗਾ ਨਹੀਂ। ਪਾਵਰ ਤੁਸੀਂ ਬੱਚਿਆਂ ਤੱਕ, ਤਿੰਨ ਤਿੰਨ ਪੀੜ੍ਹੀਆਂ ਤੱਕ ਲੈ ਗਏ ਹੋ ਤੇ ਬਾਕੀ ਜਗ੍ਹਾ ਲੈ ਗਏ ਹੋ। ਇਕੱਲੇ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੀ ਗੱਲ ਨਹੀਂ, ਬਾਕੀ ਪਰਿਵਾਰਾਂ ਦੀ ਵੀ ਇਹੀ ਗੱਲ ਹੈ ਜਿਹੜੇ ਬੰਦੇ ਉਸ ਲੈਵਲ ਤੇ ਲੈ ਕੇ ਗਏ ਨੇ। ਇਸ ਲਈ ਇਹ ਜਿਹੜਾ ਇੱਕ ਮੁਹਾਵਰਾ ਜਾਂ ਨੈਰੇਟਿਵ ਸਿਰਜਣਾ ਹੁੰਦਾ ਹੈ, ਉਹ ਸ਼ਾਇਦ ਜੇ ਰਿਐਲਿਟੀ ਦੇ ਨੇੜੇ ਤੇੜੇ ਸਿਰਜਿਆ ਜਾਏ ਤਾਂ ਭਰੋਸਾ ਬਣ ਜਾਂਦਾ, ਨਹੀਂ ਤਾਂ ਭਰੋਸਾ ਨਹੀਂ ਬਣਦਾ। ਇਸ ਕਰਕੇ ਤੁਰੰਤ ਮੈਨੂੰ ਨਹੀਂ ਲੱਗਦਾ ਕਿ ਸਮਝੌਤਾ ਤੁਰੰਤ ਹੋਣ ਵਾਲਾ ਕੋਈ ਨੇੜੇ ਤੇੜੇ ਵਾਲੀ ਗੱਲ ਹੈ।